ਗੱਲ ਸੁਣੋ।
ਮੈਂ ਹੁਣੇ ਜਾ ਕੇ ਇੰਟਰਵਿਊ ਕਰਾਂਗਾ ਉਹਦਾ ਵੀ ਤੁਸੀਂ ਉਹ ਬੇਟੀ ਤੁਹਾਡਾ ਨਾਲ।
ਇੱਕ ਮਿੰਟ, ਤੁਸੀਂ ਤਾਂ ਵਿਊ ਲੈਣੇ ਨੇ ਇਹ ਤੋਂ।
ਤੇ ਵਿਊ ਤਾਂ ਭੈਣਾ ਉਦੋਂ ਵੀ ਅਸੀਂ ਲਏ ਜਿੱਦਣ ਤੁਹਾਡੀ ਪਹਿਲੀ ਵੀਡੀਓ ਸਭ ਤੋਂ ਪਹਿਲਾਂ ਅਸੀਂ ਕਰਕੇ ਗਏ।
ਠੀਕ ਆ, ਇੱਕ ਮਿੰਟ, ਇੱਕ ਮਿੰਟ, ਮੇਰੇ ਕੋਲ Just a wait.
ਤੇ ਉਦੋਂ ਵੀ ਸਾਨੂੰ ਮਿਲੇ ਆ। 30 lakh ਲੋਕਾਂ ਨੇ ਤੁਹਾਡੀ ਵੀਡੀਓ ਦੇਖੀ।
30 ਲੱਖ ਲੋਕਾਂ ਨੇ ਵੇਖੀ ਆ, ਠੀਕ ਆ। ਜੇ ਸਾਨੂੰ ਸਾਡਾ ਪਿਓ ਪਿਆਰ ਕਰਦਾ ਹੁੰਦਾ ਤੇ ਸਾਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ। ਅਸੀਂ ਅੱਜ ਆਪਣੇ ਪੈਰਾਂ ਤੇ ਸਟੈਂਡ, ਤੈਨੂੰ ਬੋਲਣਾ ਪੈ ਗਿਆ।
ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਤੁਹਾਡੇ ਪਿਓ ਨੇ ਪਿਆਰ ਕੀਤਾ ਕਿ ਨਹੀਂ ਕੀਤਾ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਇਹ ਗੱਲ ਕਹਿ ਰਿਹਾ, ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਤੇ ਇਲਜ਼ਾਮ ਲਾ ਰਹੇ ਹੋ, ਇਸ ਗੱਲ ਨੂੰ ਮੰਨਦੇ ਹੋ, ਗਲਤੀ ਮੰਨਦੇ ਹੋ, ਨਹੀਂ?
ਅਸੀਂ ਨਹੀਂ ਮੰਨਦੇ ਗਲਤੀ, ਸਾਡੀ ਗਲਤੀ ਨਹੀਂ ਆ।
ਓਕੇ।
ਤੁਸੀਂ ਇੱਥੇ ਸਿੰਪਥੀ ਕਾਰਡ ਖੇਡਿਆ, ਆਪਣੇ ਪਿਓ ਨੂੰ ਬਦਨਾਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਅੱਜ ਗੱਲ ਕਰਨੀ ਆ, ਦੋ ਤਿੰਨਾਂ ਦਿਨਾਂ ਦਾ ਰੌਲਾ ਪਿਆ ਵਾ ਉਹ ਕੁੜੀ ਦਾ, ਜਿਹੜੀ ਵਿਚਾਰੀ ਚਾਹ ਵਾਲੀ ਕੁੜੀ ਸੀਗੀ, ਵੀ ਉਹਨੇ ਕੋਈ ਲੋਕਾਂ ਦੀਆਂ ਫੀਲਿੰਗਾਂ ਜਾਂ ਉਹਨਾਂ ਨੇ ਵਿਸ਼ਵਾਸਘਾਤ ਕੀਤਾ। ਚਲੋ ਲੋਕਾਂ ਨੇ ਬਹੁਤ ਮਦਦ ਕੀਤੀ ਉਹਨੂੰ, ਅੰਨ੍ਹੇਵਾਹ ਪੈਸੇ ਪਾਏ ਤੇ ਬਹੁਤ ਚੰਗਾ ਹੋਇਆ ਕੰਮ ਉਹਦਾ। ਚਲੋ ਆਪਦਾ ਕੰਮ ਤੇ ਕੰਮ ਕਰਨ ਲੱਗੀ ਤੇ ਪੈਰਾਂ ਸਿਰ ਹੋ ਗਈ। ਪਰ ਉਹ ਕੁੜੀ ਨੇ ਬਹੁਤ ਗਲਤ ਕੀਤਾ, ਜਿਉਂਦੇ ਜੀ ਆਪਦੇ ਪਿਓ ਨੂੰ ਮਾਰਤਾ। ਇੱਕ ਮੰਨ ਕੇ ਚੱਲੋ ਪੈਸੇ ਦੀ ਖਾਤਰ ਲਾ ਲਓ ਜਾਂ ਕਿਸੇ ਵੀ ਚੀਜ਼ ਦੀ ਖਾਤਰ ਲਾ ਲਓ, ਪਰ ਵੀ ਇਹ ਚੀਜ਼ ਦਰਅਸਲ ਗਲਤ ਹੋਈ। ਜੇ ਦੂਜੇ ਪਾਸੇ ਇਹ ਆਪਦੇ ਪਿਓ ਨੂੰ ਇਲਜ਼ਾਮ ਲਾਉਂਦੀ ਹੈ ਤੇ ਪਰ ਉਹ ਚੀਜ਼ ਦੇਖ ਕੇ ਉਹ ਬੰਦਾ ਗੁਰਸਿੱਖ ਆ ਤੇ ਉਹ ਆਪਦੀ ਅਪਾਹਜ ਮਾਂ ਨੂੰ ਸਾਂਭ ਰਿਹਾ, ਠੀਕ ਆ। ਇਹ ਪਰ ਇਹਨਾਂ ਦੇ ਘਰੇਲੂ ਆਪਾਂ ਨੂੰ ਕੋਈ ਪਤਾ ਨਹੀਂ ਵੀ ਘਰੇਲੂ ਨਿੱਜੀ ਇਹਨਾਂ ਦਾ ਕੀ ਰੌਲਾ ਪਿਆ, ਕੀ ਨਹੀਂ ਪਿਆ। ਉਹ ਇਲਜ਼ਾਮ ਲਾਉਂਦੇ ਸੀ ਵੀ ਇਹ ਨਸ਼ਾ ਪੱਤਾ ਕਰਕੇ ਸਾਨੂੰ ਕੁੱਟਦਾ ਮਾਰਦਾ ਸੀ, ਤੇ ਉਹ ਗੁਰਸਿੱਖ ਬੰਦਾ ਉਹ ਇਲਜ਼ਾਮ ਲਾਉਂਦਾ ਵੀ ਇਹਦੇ ਨਜਾਇਜ਼ ਸੰਬੰਧ ਸੀ ਕਿਸੇ ਨਾਲ। ਤੇ ਪਰ ਇਹ ਚੀਜ਼ਾਂ ਜੋ ਕੁਝ ਵੀ ਹੋਇਆ, ਹੋਇਆ ਗਲਤ ਆ। ਤੇ ਪਰ ਵੀ ਇਹ ਕਰਨਾ ਹੋਣਾ ਨਹੀਂ ਚਾਹੀਦਾ ਸੀਗਾ, ਕਿਉਂਕਿ ਜਦੋਂ ਕੋਈ ਵਿਸ਼ਵਾਸਘਾਤ ਕਰਦਾ ਤੇ ਉਹ ਗਾਂਹ ਜੇ ਕੋਈ ਹੁਣ ਕੋਈ ਹੋਰ ਵੀਰ ਭੈਣ ਭਰਾ ਕੋਈ ਕੰਮ ਨਵਾਂ ਸ਼ੁਰੂ ਕਰਨ ਨੂੰ ਫਿਰੂਗਾ ਤੇ ਉਹਦੇ ਤੇ ਵਿਸ਼ਵਾਸ ਲੋਕਾਂ ਨੇ ਛੇਤੀ ਕਰਨਾ ਨਹੀਂ, ਕਿਉਂਕਿ ਉਹਦੀ ਪੁੱਛਗਿੱਛ ਕਰਨਗੇ, ਫੇਰ ਕਿਤੇ ਗਾਂਹ ਜਾ ਕੇ ਕੁਝ ਹੋਊਗਾ। ਪਰ ਇਹ ਹੋਇਆ ਗਲਤ ਆ, ਬਹੁਤ ਗਲਤ ਆ। ਬਾਕੀ ਤੁਸੀਂ ਆਪ ਸਿਆਣੇ ਆ ਤੇ ਲੋਕਾਂ ਨੇ ਤਾਂ ਬਹੁਤ ਮਦਦ ਕੀਤੀ ਸੀ। ਤੇ ਬਾਕੀ ਤੁਸੀਂ ਇੱਕ ਚੀਜ਼ ਹੋਰ ਆ ਵੀ ਕੁੜੀ ਦੀ ਪਹਿਲਾਂ ਬੋਲੀ ਕੁਝ ਹੋਰ ਸੀ ਤੇ ਹੁਣ ਕੋਈ ਬੋਲੀ ਹੋਰ ਆ, ਹਨਾ। ਤੇ ਵੀ ਜਿਵੇਂ ਉਹ ਕਿਸੇ ਦੇ, ਆਪਾਂ ਕਹਿੰਦੇ ਨੇ ਵੀ ਕਿਸੇ ਦੇ ਪਿੱਛੇ ਲੱਗ ਕੇ ਬੋਲਦੀ ਆ। ਤੇ ਬਾਕੀ ਇਹ ਐਂ ਹੋਣਾ ਨਹੀਂ ਚਾਹੀਦਾ ਸੀ। ਵੇਖ, ਮਾਂ ਵੀ ਇੱਕ ਉਹ ਵੀ ਆ, ਬਰਾਬਰ ਹੋਣੀ ਚਾਹੀਦੀ ਹੈ ਤੇ ਪਿਓ ਵੀ। ਵੀ ਉਹ ਬੰਦਾ ਗੁਰਸਿੱਖ ਆ ਤੇ ਉਹ ਆਪਦੀ ਮਾਂ ਨੂੰ ਸਾਂਭਦਾ ਤੇ ਸਾਰਾ ਕੁਛ, ਉਹ ਮੰਜੇ ਤੇ ਪਈ ਦਾ ਵਿਚਾਰੀ ਦਾ ਸਾਫ਼, ਜੇ ਕੋਈ ਲੈਟਰਿਨ ਪਿਸ਼ਾਬ ਕਰਦੀ ਹੈ ਤਾਂ ਵੀ ਉਹਨੂੰ ਮੰਜੇ ਤੇ ਪਈ ਨੂੰ, ਜੇ ਰੋਟੀ ਪਾਣੀ ਤਾਂ ਵੀ ਉਹਨੂੰ ਦੇਣਾ। ਕਿੱਥੇ ਤਾਂ ਇਹਨਾਂ ਨੇ ਇੱਕ ਦੂਜੇ ਦਾ ਇਕੱਠੇ ਹੋ ਕੇ ਸਹਾਰਾ ਬਣਨਾ ਸੀ, ਕਿੱਥੇ ਅੱਡੋ ਅੱਡੀ ਹੁਣ ਰੁਲ ਰਹੇ ਆ। ਰੁਲ ਤਾਂ ਚੱਲ ਹੁਣ ਰਹੇ ਆ ਬਸ, ਤੇ ਉਹਨਾਂ ਦੀ ਜ਼ਿੰਦਗੀ ਜ਼ਿਆਦਾ ਖਰਾਬ ਆ। ਤੇ ਇਹ ਤਾਂ ਚੱਲ ਹੁਣ ਆਪਦਾ ਚੱਲੀ ਜਾਂਦਾ ਇਹਨਾਂ ਦਾ ਕੰਮ ਤਾਂ ਹੁਣ ਵਧੀਆ ਸੈੱਟ ਆ। ਪਰ ਵੀ ਜੋ ਵੀ ਆ, ਇਹ ਕੁੜੀ ਨੂੰ ਵੀ ਸਮਝਣਾ ਚਾਹੀਦਾ ਵੀ ਕੁੜੀ ਨੂੰ ਇੱਕ ਹੁਣ ਸਿਆਣੀ ਹੋ ਗਈ ਤੇ ਇਹ ਆਪਦਾ ਇਕੱਠੇ ਹੋਣ ਤੇ ਆਪਦੇ ਪਰਿਵਾਰ ਦੀ ਇੱਕ ਦੂਜੇ ਦੀ ਸਹਾਇਤਾ ਕਰਨ। ਤੇ ਇਹਨਾਂ ਨੂੰ ਕੋਈ ਮੰਨ ਕੇ ਚੱਲੋ ਕਿਸੇ ਦੀ ਲੋੜ ਹੀ ਨਾ ਪਵੇ ਵੀ ਆਪਾਂ ਗਾਂਹ ਵੀ ਕਿਸੇ ਤੋਂ ਇਲਜ਼ਾਮ ਲਵਾਉਣ ਦੀ, ਜਾਂ ਉਹ ਇਲਜ਼ਾਮ ਲਾਉਂਦੇ ਜਾਂ ਉਹ ਇਲਜ਼ਾਮ ਲਾਉਂਦੇ, ਹਨਾ। ਇੱਕ ਹੋ ਕੇ ਆਪਦਾ ਇੱਕ ਮੁੱਠ ਹੋ ਕੇ ਪਰਿਵਾਰ ਇਕੱਠਾ ਰਵੇ ਤੇ ਖੁਸ਼ੀਆਂ 'ਚ ਰਵੇ।
ਬਾਈ ਸਾਡੇ ਤੋਂ ਇਹ ਕੁੱਟਮਾਰ ਕਰਦਾ ਸੀ ਬਾਈ, ਨਸ਼ੇ ਵਾਲੀ ਗੱਲ ਬਾਈ ਮੇਰੇ ਤੋਂ ਗਲਤੀ ਨਾਲ ਨਿਕਲੀ ਆ, ਇਸ ਕਰਕੇ ਮੈਂ ਮਾਫੀ ਮੰਗਦੀ ਹਾਂ ਨਾ ਬਾਈ।
ਹਾਂ, ਹਾਂ, ਹਾਂ।